Hey everyone and Sat Shri Akal. Welcome back to our new vlog. ਸੋ ਅੱਜ ਧੁੱਪ ਨਿਕਲੀ ਹੋਈ ਆ, ਦਿਨ ਬਹੁਤ ਸੋਹਣਾ ਆ। ਸੋ ਮੈਂ ਸੋਚਿਆ ਮੈਂ Bivaan ਨੂੰ ਥੋੜਾ ਬਾਹਰ ਘੁਮਾ ਕੇ ਲਿਆਵਾਂ। ਦੇਖੋ, ਖੁਸ਼ ਹੋ ਰਿਹਾ ਬਾਹਰ ਦੇਖ ਕੇ, ਧੁੱਪ ਦੇਖ ਕੇ। ਸੋ ਮੈਂ ਸੋਚਿਆ ਮੈਂ ਇਹਨੂੰ ਥੋੜਾ ਆਊਟਿੰਗ ਕਰਾ ਕੇ ਲਿਆਵਾਂ ਨੀਅਰ ਪੀਲ ਪਾਰਕ। ਸਾਡੇ ਨੇੜੇ ਹੈਗੀ ਆ ਪਾਰਕ। ਮੈਂ ਸੋਚਿਆ ਮੈਂ ਇਹਨੂੰ ਉੱਥੇ ਲੈ ਜਾਂਦੀ ਆ। ਐਂਡ ਤੇ ਹੁਣ ਮੈਂ ਇਹਨੂੰ ਰੈਡੀ ਕਰ ਲਿਆ, ਮੈਂ ਵੀ ਰੈਡੀ ਹੋ ਗਈ ਆ ਤੇ ਹੁਣ ਅਸੀਂ ਨਿਕਲਾਂਗੇ। ਮੈਂ ਇਹਨੂੰ ਪ੍ਰੈਮ ਚ ਪਾ ਕੇ ਤੇ ਫੇਰ ਨਿਕਲਾਂਗੇ। ਥੋੜੇ ਜਿਹੇ ਇਹਦੇ ਮੈਂ ਟੌਇਜ਼ ਲੈ ਲੂੰਗੀ ਨਾਲ, ਜੇ ਰੋਇਆ ਜਾਂ ਆਪਣੇ ਟੌਇਜ਼ ਨਾਲ ਖੇਡ ਲਊਗਾ ਦੋ। ਆ ਮੈਂ ਇਹਦੇ ਟੌਇਜ਼ ਲੈ ਲਏ, ਇਹਦੇ ਵਿੱਚ ਪਾ ਲਏ ਆ ਜਿਨ੍ਹਾਂ ਦੇ ਨਾਲ ਇਹ ਜ਼ਿਆਦਾ ਖੇਡਦਾ ਆ। ਇਹ ਮੈਂ ਟੌਇਜ਼ ਲੈ ਲਏ ਆ, ਕੈਪ ਵੀ ਲਗਾਉਂਗੀ ਇਹਦੇ, ਸੌਕਸ ਵੀ ਪਾਉਂਗੀ। ਚਲੋ ਚੱਲਦੇ ਆ। ਲਓ ਜੀ, ਪ੍ਰੈਮ ਕੱਢ ਲਈ ਆ ਬਾਹਰ। ਹੁਣ ਮੈਂ Bivaan ਵਿੱਚ ਬਿਠਾਉਂਗੀ। ਪਹਿਲਾਂ ਇਹਦੇ ਟੌਇਜ਼ ਰੱਖ ਦੇਵਾਂ ਤੇ ਹੁਣ ਮੈਂ ਇਹਨੂੰ ਬਿਠਾਉਂਦੀ ਆ ਵਿੱਚ। Bivaan ਨੂੰ ਬਿਠਾ ਦਿੱਤਾ ਆ ਤੇ ਇਹ ਥੋੜਾ ਹੁੰਦਾ ਆ ਲੰਮਾ ਪਾਣਾ ਜੇ ਉਹਦੇ ਵਾਸਤੇ ਕਿ ਇਹਨੂੰ ਹਵਾ ਨਾ ਲੱਗੇ। ਇਹ ਟੌਇਜ਼ ਲੈ ਲਓ ਪੁੱਤ। ਮੈਂ ਕੈਪ ਵੀ ਦੇਤੀ, ਸੌਕਸ ਵੀ ਪਾਤੀਆਂ। ਟੌਇਜ਼ ਲੈ ਲਓ। ਚਲੋ ਇੱਦਾਂ ਠੀਕ ਆ, ਟੌਇਜ਼ ਲੈ ਲੂਗਾ ਆਪੇ। ਇੱਥੇ ਬਿਠਾ ਦਿੱਤਾ ਹੈ ਥੋੜਾ ਢੱਕ ਕੇ। ਆਹ ਮੈਂ ਛੱਤ ਲਗਾਤੀ ਤਾਂ ਕਿ ਇਹਨੂੰ ਹਵਾ ਨਾ ਲੱਗੇ। ਸੋ ਹੁਣ ਅਸੀਂ ਚੱਲਦੇ ਹਾਂ। ਇਹ ਕੈਪ ਲਗਾਤੀ ਆ ਤੇ ਫਿਰ ਇੱਥੋਂ ਮੈਂ ਸਟੈਂਡ ਖੋਲ ਲਵਾਂ। Let's go. ਸੋ ਪਹਿਲੇ ਗੇਟ ਖੋਲ ਲਵਾਂ। ਚੋਰੀ ਚੋਰੀ ਦੇਖਦਾ, ਚੋਰੀ ਚੋਰੀ ਖੁਸ਼ ਹੋ ਰਿਹਾ, ਖੁਸ਼। ਲਓ ਜੀ, ਅਸੀਂ ਨਿਕਲ ਗਏ ਹਾਂ। ਸੋ ਮੈਂ ਵੀ ਕਾਫੀ ਡੇਜ਼ ਬਾਅਦ, ਕਾਫੀ ਮੰਥਸ ਬਾਅਦ ਹੀ ਨਿਕਲੀ Bivaan ਨੂੰ ਲੈ ਕੇ ਬਾਹਰ। ਮੈਂ ਪੈਦਲ ਵੀ ਕਾਰ 'ਚ ਚੱਲ ਜੀਦਾ, ਕਾਰ 'ਚ ਹੀ ਆ ਬੈਠ ਕੇ ਆ ਜੀਦਾ ਆ। ਕਾਫੀ ਮੰਥਸ ਬਾਅਦ ਨਿਕਲੀ ਮੈਂ ਵੀ ਬਾਹਰ। ਸੋ ਵਧੀਆ ਲੱਗ ਰਿਹਾ, ਇੰਨੀ ਠੰਡ ਵੀ ਹੈ ਨਹੀਂ, ਧੁੱਪ ਨਿਕਲੀ ਹੋਈ ਆ। ਸੋ ਚਲੋ ਪਾਰਕ ਜਾ ਕੇ ਮਿਲਦੇ ਆ। ਬੈਠਾ ਆ, ਇਹਨੂੰ ਮੈਂ ਕਰੀ ਕਹੀ ਜਾਂਦੀ ਟੌਇਜ਼ ਨਾਲ ਖੇਡ ਲਾ, ਪਰ ਨਹੀਂ। ਮਾਊ ਮਾਊ, ਟੌਇਜ਼ ਲੈ ਲਓ। ਉਹ ਸਾਹਮਣੇ ਪਾਰਕ ਆ। ਪਾਰਕ ਸਾਡੇ ਘਰ ਤੋਂ ਇੱਕ ਮਿੰਟ ਦਾ ਹੀ ਰਸਤਾ, ਇੱਕ ਦੋ ਮਿੰਟ ਦਾ ਹੀ ਰਸਤਾ ਆ। ਚਲੋ ਉੱਥੇ ਜਾ ਕੇ ਇਹਨੂੰ ਥੋੜਾ ਬਿਠਾਉਂਦੀ ਆ ਤੇ ਉੱਥੇ ਜਾ ਕੇ ਥੋੜਾ ਫਰੈਸ਼ ਅਪ ਹੋ ਜੂਗਾ, ਬਾਹਰਲੀ ਹਵਾ ਲੈ ਲੂਗਾ, ਫਰੈਸ਼ ਹਵਾ। ਦੇਖੋ, ਖੜਾ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਸੋ ਇੱਦਾਂ ਹੋ ਗਿਆ। ਮੈਨੂੰ ਡਰ ਹੈ ਡਿੱਗ ਨਾ ਜਾਵੇ। ਮਾਊ ਮਾਊ, ਸਟੇ here. ਇੱਥੇ ਬੈਠੋ ਪੁੱਤ। ਹਾਂ, ਗੁੱਡ ਬॉय, ਗੁੱਡ ਬॉय।
Bivaan, Bivaan, look at phone. Bivaan, ਇਹ ਦੇਖੋ ਇੱਦਾਂ ਬਾਹਰ ਜਾ ਰਿਹਾ, ਮੈਨੂੰ ਡਰ ਲੱਗ ਰਿਹਾ ਆ। ਪਾਰਕ ਦੇ ਵਿੱਚ ਵੀ ਇੰਨੇ ਜ਼ਿਆਦਾ ਲੋਕ ਨਹੀਂ ਹੈਗੇ, ਮੇਬੀ ਸ਼ਾਮ ਨੂੰ ਹੁੰਦੇ ਆ ਜਾਂ ਬੱਚੇ ਆਉਂਦੇ, ਬੱਚੇ ਗਏ ਹੋਏ ਹੋਣੇ ਸਕੂਲ, ਐਂਡ ਥੋੜ੍ਹੇ ਜਿਹੇ ਹੈਗੇ ਵੀ ਆ। ਸੋ ਉਹਨਾਂ ਦੇ ਨਾਲ ਡੋਗੀ ਵੀ ਆ। ਮੈਨੂੰ ਡੋਗੀ ਤੋਂ ਬਹੁਤ ਜ਼ਿਆਦਾ ਡਰ ਲੱਗਦਾ, ਮੈਂ ਦੂਰੋਂ ਦੇਖ ਕੇ ਡਰ ਗਈ ਹਾਂ। ਆਪਣੇ ਡੋਗੀਜ਼ ਲੈ ਕੇ ਆਏ ਆ ਘੁਮਾਉਣ ਵਾਸਤੇ ਇੱਥੇ ਲੋਕੀ। Bivaan, ਬੀਬੂ। ਹੁਣ ਮੈਂ ਪ੍ਰੈਮ ਨੂੰ ਇੱਥੇ ਖੜਾਤਾ ਆ ਤੇ ਇਹਦਾ ਮੈਂ ਲੋਕ ਲਗਾ ਦਿੰਨੀ ਆ, ਹੁਣ ਇਹ ਰਿੜੂਗੀ ਨਹੀਂ, ਕਿਉਂਕਿ ਅਗਰ ਲੋਕ ਲਗਾ ਦਈਏ ਫਿਰ ਰਿੜਦੀ ਨਹੀਂ, ਨਹੀਂ ਤਾਂ ਰਿੜਨ ਦਾ ਡਰ ਆ। ਸੋ ਮੈਂ Bivaan ਥੱਲੇ ਨੂੰ ਹੀ ਦੇਖੀ ਜਾਂਦਾ। Bivaan, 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 Bivaan ਨੂੰ ਮੈਂ ਚੁੱਕ ਕੇ ਲੈਂਦੀ ਆ। ਚਾ ਕੈਬ ਕਿੱਥੇ ਆ ਗਈ ਆ? ਇਹਨੂੰ ਮੈਂ ਚੁੱਕ ਲਿਆ ਤੇ ਥੋੜਾ ਆਲਾ ਦੁਆਲਾ ਦੇਖ ਲਊਗਾ, ਹੈ ਨਾ। ਸੋ ਮੈਂ ਪ੍ਰੈਮ ਲਿਆਂਦੀ ਆ, ਪ੍ਰੈਮ ਖੜਾ ਕੇ ਇੱਧਰ ਉੱਧਰ ਵੀ ਨਹੀਂ ਹੋ ਸਕਦੀ, ਕੋਈ ਚੱਕ ਕੇ ਨਾ ਲੈ ਜਾਵੇ। ਸੋ ਮੈਂ ਇੱਥੇ ਨੂੰ ਲੈ ਕੇ ਬੈਠ ਜਾਂਦੀ ਆ ਤੇ ਥੋੜਾ ਉਹ ਹੋ ਜਾਂਦਾ ਹੈ ਨਾ। ਚਾ ਖੁਸ਼ ਹੋ ਰਿਹਾ, ਖੁਸ਼ ਹੋ ਰਿਹਾ ਪੂਰਾ ਬਾਹਰ ਆ ਕੇ, ਬਾਹਰ ਆ ਕੇ ਖੁਸ਼ ਰਹਿੰਦਾ ਪੂਰਾ।
Hello, you okay?
Yeah. Say hi.
Lame, lame. Oh, you can't walk yet.
Yeah, uh, I afraid from dogs.
All right.
<laughs> Yeah.
That's beautiful.
<laughs> Thank you. So ਚਲੋ ਮੈਂ ਚੱਲੀ ਜਾਂਦੀ, ਸਾਰੇ ਆ ਜਾ ਹੀ ਰਹੇ, ਡੌਗ ਕੁਝ ਕਹਿੰਦੇ ਨਹੀਂ ਵੈਸੇ। ਉਹ ਇੱਕ ਡੌਗੀ ਹੈਗਾ, ਉਹ ਲੰਘ ਜਾਵੇ ਫਿਰ ਅਸੀਂ ਚੱਲਦੇ ਹਾਂ। ਉਹ ਅੰਕਲ ਸੀਗੇ, ਅੰਕਲ ਕਹਿ ਰਹੇ ਇੱਥੇ ਬੈਠ ਰਹੇ, ਘੁੰਮਣਾ ਨਹੀਂ, ਤਾਂ ਮੈਂ ਕਿਹਾ ਮੈਨੂੰ ਡੌਗੀਜ਼ ਤੋਂ ਡਰ ਲੱਗਦਾ ਬਹੁਤ। So Bivaan, how you feeling today? So ਉਹ ਹੋ ਗਿਆ ਡੌਗੀ। ਮੈਂ ਨਾ ਇਹਦੀ ਆ ਉਤਾਰ ਹੀ ਦਿੰਨੀ ਆ ਸ਼ੀਟ ਜਿਹੀ, ਵਾਧੂ ਦਾ ਖਲੇਰਾ, ਤੇ ਇਹਨੂੰ ਮੈਂ ਉਤਾਰ ਦਿੰਨੀ ਤਾਂ ਕਿ ਉਹ ਵੀ ਫੀਲ ਕੰਫਰਟੇਬਲ ਫੀਲ ਕਰੇ। ਤੇ ਨੀਚੇ ਜਗ੍ਹਾ ਹੈਗੀ, ਇਹਨੂੰ ਮੈਂ ਇੱਥੇ ਰੱਖ ਦਿੰਨੀ। ਸੋ ਮੈਂ ਪਾਣੀ ਲਿਆਉਣਾ ਸੀ ਪੀਣ ਵਾਸਤੇ, ਪਾਣੀ ਵੀ ਭੁੱਲ ਗਈ ਮੈਂ, ਮੈਨੂੰ ਪਿਆਸ ਬਹੁਤ ਜਲਦੀ ਲੱਗ ਜਾਂਦੀ ਆ। ਸੋ ਮੈਂ ਇਹ ਵਾਲੀ ਵੀ ਥੋੜ੍ਹੀ ਪਿੱਛੇ ਕਰਤੀ ਸੀ, ਸੋ ਕਿ Bivaan ਨੂੰ ਚੰਗੀ ਤਰ੍ਹਾਂ ਧੁੱਪ ਲੱਗ ਜਾਵੇ, ਹੈ ਨਾ। ਦਰਖਤ ਦੇ ਪੱਤੇ ਸਿਆਲਾਂ ਦੇ ਵਿੱਚ ਸਾਰੇ ਹੀ ਝੜ ਜਾਂਦੇ ਆ। ਆ ਆਹ ਵਾਲੇ ਪਤਾ ਨਹੀਂ ਕਿੱਦਾਂ ਹੈਗੇ ਆ ਤੇ ਸਾਰੇ ਹੀ ਝੜ ਜਾਂਦੇ ਆ ਸਾਰੇ ਦਰਖਤ। ਮੈਂ ਤੁਹਾਨੂੰ ਦਿਖਾਉਂਦੀ ਆ ਕਿੱਦਾਂ ਪੱਤੇ ਝੜੇ ਪਏ ਆ। ਇਹ ਸਾਰੇ ਦਰਖਤਾਂ ਦੇ ਪੱਤੇ ਜਿਹੜੇ ਆ, ਦੇਖੋ, ਚੈੱਕ ਕਰੋ, ਸਾਰੇ ਦਰਖਤਾਂ ਦੇ ਪੱਤੇ ਝੜੇ ਪਏ। ਵਾਓ ਵਿਊ ਇੱਧਰ, ਘੈਂਟ ਘੈਂਟ ਵਿਊ। ਸੋ ਇੱਥੋਂ ਦੀ ਸਟੇਅਰਸ ਆ ਨਾ, ਇੱਥੋਂ ਦੀ ਅਸੀਂ ਜਾ ਨਹੀਂ ਸਕਦੇ ਕਿਉਂਕਿ ਮੈਂ Bivaan ਨੂੰ ਪ੍ਰੈਮ 'ਚ ਪਾਇਆ ਹੋਇਆ। ਹਮ Bivaan, ਸੋ ਇੱਥੋਂ ਥੋੜੀ ਛਾਂ ਆ ਇੱਧਰ ਵਾਲੇ ਰਸਤੇ ਚੋਂ। ਸੋ ਮੈਂ ਹੁਣ ਇੱਧਰਲਾ ਰਸਤਾ ਲਿਆ, ਇੱਧਰ ਧੁੱਪ ਆ। ਮੈਂ ਕਿਹਾ ਧੁੱਪੇ ਧੁੱਪੇ ਚੱਲਦੇ ਆ, ਹੈ ਨਾ? ਸੋ ਇੱਧਰ ਧੁੱਪ ਆ, ਸੋ ਅਸੀਂ ਇੱਧਰੋਂ ਚੱਲਦੇ ਆ। ਤੇ ਲੁੱਕ ਐਟ the bird. ਹੌਲੀ ਹੌਲੀ। Bivaan ਪਤਾ ਨਹੀਂ ਸਹਿਮ ਹੀ ਗਿਆ ਆ ਜਾਂ ਕੁਝ ਬੋਲਦਾ ਹੀ ਨਹੀਂ, ਕੋਈ ਖੇਡਦਾ ਵੀ ਨਹੀਂ ਹੈਗਾ। ਸੋ ਪਹਿਲਾਂ ਮੈਂ ਨਾ ਇਹਨੂੰ ਇੱਥੇ ਬਿਠਾ ਕੇ ਖਿਲਾਨੀ ਆ, ਧੁੱਪੇ ਬੈਠਣ ਨੂੰ ਦੇਖਦੀ ਆ। ਅਗਰ ਪਲੇਇੰਗ ਮੈਟ ਹੁੰਦਾ ਤੇ ਪਲੇਇੰਗ ਮੈਟ ਤੇ ਥੱਲੇ ਬਿਠਾ ਕੇ ਇਹਨੂੰ ਮੈਂ ਖਿਲਾ ਲੈਂਦੀ। It's okay anyway. ਮੈਂ ਹੁਣ ਇੱਥੇ ਕੋਈ ਜਗ੍ਹਾ ਲੱਭਦੀ ਬੈਠਣ ਨੂੰ। ਮੈਂ ਪ੍ਰੈਮ ਇੱਥੇ ਖੜੀ ਕਰ ਦਿੱਤੀ ਆ, ਧੁੱਪੇ ਅਸੀਂ ਬੈਠ ਗਏ ਆ, ਹੋਰ ਜਗ੍ਹਾ ਤੇ ਆ ਗਏ ਸੀ। ਸੋ ਇੱਥੇ ਅਸੀਂ ਧੁੱਪੇ ਬੈਠ ਗਏ, ਧੁੱਪ ਥੋੜੀ ਲੈ ਲਈਏ। ਮਜ਼ਾ ਬਹੁਤ ਆ ਰਿਹਾ ਧੁੱਪੇ। ਇੰਡੀਆ ਦੀ ਧੁੱਪ ਵਾਂਗ ਧੁੱਪ ਲੱਗ ਰਹੀ ਹੈ, ਇੱਦਾਂ ਲੱਗਦਾ ਕਿੰਨੇ ਟਾਈਮ ਬਾਅਦ ਇਹ ਧੁੱਪ ਲਈ ਆ, ਅਪਰੋਕਸੀਮੇਟਲੀ ਆਫਟਰ ਟੂ ਇਅਰਸ। ਹਮ ਤੇ Bivaan ਵੀ ਖੁਸ਼ ਆ ਪੂਰਾ, ਪਰ ਟੋਇਜ਼ ਨਹੀਂ ਲੈ ਰਿਹਾ। I don't know why ਇਹ ਖਿਡੌਣਿਆਂ ਨਾਲ ਨਹੀਂ ਖੇਡ ਰਿਹਾ। Bivaan, Bivaan, say hi, say hi, say hi. ਹੁਣ ਇਹਨੇ ਕੈਪ ਉਤਾਰਨੀ, ਹੱਥ ਪਾ ਲਿਆ ਕੈਪ ਨੂੰ, ਦੇਖੀ ਜਾਇਓ। ਨਹੀਂ ਨਹੀਂ ਨਹੀਂ, ਵੈਸੇ ਉਤਾਰੂਗਾ ਜ਼ਰੂਰ। ਗੰਦੇ ਹੋ ਜਾਣੇ ਆ ਹਨਾ, ਏਦਾਂ ਮੈਨੂੰ ਲੱਗਦਾ ਗੰਦਾ ਨਾ ਹੋਵੇ। ਸੋ ਇੱਥੇ ਉਤਰਨ ਨੂੰ ਕਰਦਾ, ਖੜਾ ਕਰਦੀ ਆ। ਖੜਾ ਹੋ ਜਾ ਮਾਊ, ਹਜੇ ਖੜਾ ਨਹੀਂ ਹੁੰਦਾ, ਬੈਠ ਤਾਂ ਜਾਂਦਾ ਹੀ ਆ, ਖੜਾ ਨਹੀਂ ਹੁੰਦਾ ਪ੍ਰੋਪਰ ਆਪਣੇ ਆਪ। Bivaan, ਤੇ ਇਹਨੂੰ ਮੈਂ ਇਹਦੇ ਟੌਇਜ਼ ਦਿੰਨੀ ਆ। Bivaan, ਆ ਲੋ ਟੌਇਜ਼। ਬੱਦਲ ਹੋਣ ਲੱਗ ਪਿਆ ਆ। ਸੋ ਇੱਥੇ ਦੇ ਮੌਸਮ ਦਾ ਕੁਛ ਨਹੀਂ ਪਤਾ ਲੱਗਦਾ, ਇਹ ਵੀ ਨਹੀਂ ਪਤਾ ਕਿ ਥੋੜੇ ਦੋ ਕੁ ਮਿੰਟਾਂ ਨੂੰ ਮੀਂਹ ਵੀ ਨਾ ਆ ਜਾਵੇ, ਬਾਰਿਸ਼ ਵੀ ਨਾ ਹੋਣ ਲੱਗ ਪਵੇ। ਸੋ ਇੱਥੇ ਕੁਛ ਨਹੀਂ ਪਤਾ ਲੱਗਦਾ। ਤਿੱਖੀ ਧੁੱਪ ਸੀ। ਹਾਂ ਪੁੱਤ, ਹਾਂ ਹਾਂ, ਬੈਠਣਾ ਬੈਠਣਾ। ਇਹਨੂੰ ਬਿਠਾਵਾਂ। ਮੈਂ ਸੋਚਦੀ ਹਾਂ ਘਰ ਚਲੇ ਜਾਈਏ ਹੁਣ, ਹਵਾ ਵੀ ਵਗਣੀ ਸ਼ੁਰੂ ਹੋ ਗਈ ਆ ਤੇ ਹੁਣ ਅਸੀਂ ਘਰ ਹੀ ਚਲੇ ਜਾਂਦੇ ਆ, ਹਨਾ। Bivaan ਅੜੀ ਜੀ ਕਰਨ ਲੱਗ ਪਿਆ ਆ। ਚਲੋ ਪੁੱਤ, ਚਲੋ ਚਲੋ, let's go, let's go, let's go. ਪਿੱਛੇ ਲਓ ਜੀ, ਹੁਣ ਅਸੀਂ ਚੱਲੇ ਆ ਘਰ। ਮੈਨੂੰ ਸਾਹ ਚੜ ਗਿਆ ਪ੍ਰੈਮ ਚਲਾ ਕੇ। ਤੇ ਹੁਣ ਅਸੀਂ ਘਰ ਜਾ ਰਹੇ ਹਾਂ। Bivaan ਇੱਧਰ ਲਟਕਿਆ ਪਿਆ ਥੱਲੇ ਨੂੰ ਤੇ ਮੇਰੇ ਖਿਆਲ ਨਾਲ Bivaan ਨੂੰ ਭੁੱਖ ਲੱਗ ਗਈ, ਰੋਣ ਲੱਗ ਪਿਆ ਸੀ। ਤੇ ਅਪਰੋਕਸੀਮੇਟਲੀ ਵਨ ਆਵਰ ਤਾਂ ਹੋ ਗਿਆ ਸਾਨੂੰ ਆਇਆਂ ਨੂੰ। ਹੁਣ ਅਸੀਂ ਘਰ ਜਾਂਦੇ, ਘਰ ਜਾ ਕੇ ਪੀਵਾਂਗੇ ਚਾਹ, ਪੰਜਾਬੀਆਂ ਦੀ ਮਨਪਸੰਦ ਚਾਹ। ਚਲੋ ਜੀ, ਅਸੀਂ ਘਰ ਆ ਗਏ ਹੁਣ। Bivaan ਸੁਸਤ ਹੋ ਗਿਆ।
ਮੈਂ ਤੇ Bivaan ਆ ਗਏ ਸੀ ਘਰੇ ਤੇ ਬੱਦਲ ਵੀ ਹੋਣ ਲੱਗ ਪਿਆ ਸੀ ਐਂਡ Bivaan ਰੋਣ ਵੀ ਲੱਗ ਪਿਆ ਸੀ ਕਿਉਂਕਿ ਉਹਨੂੰ ਭੁੱਖ ਲੱਗੀ ਹੋਈ ਸੀ। ਦੇਖੋ ਕਿੱਦਾਂ ਉੱਠਦਾ ਕੈਮਰਾ ਦੇਖ ਕੇ। ਸੋ ਮੈਂ ਚਾਹ ਪੀਣ ਲੱਗੀ ਹਾਂ ਹੁਣ, ਮੈਂ ਚਾਹ ਬਣਾ ਲਈ ਸੀ। ਸੋ ਮੈਂ ਆ ਕੇ ਚਾਹ ਵੀ ਬਣਾ ਲਈ ਸੀ ਤੇ ਹੁਣ ਅਸੀਂ ਰਜਾਈ 'ਚ ਬੈਠੇ ਮੈਂ ਤੇ Bivaan, ਠੰਡ ਹੈਗੀ ਆ। ਸੋ ਮੈਂ ਤੇ Bivaan, ਆਹ ਦੇਖੋ ਫੋਨ ਫੜਦਾ। No, say hi, say hi, hi. ਦੇਖੋ ਕਿੱਦਾਂ ਉੱਠ ਕੇ ਬਹਿ ਗਿਆ ਹੈ, ਦੇਖੋ। ਓਏ ਹੋਏ ਸੋਹਣੀਏ, ਦੇਖੀ ਜਾਇਓ ਕੀ ਕਰਨ ਦਿਆ। ਕਰੀਮ ਦੀ ਡੱਬੀ ਇਹਨੂੰ ਮੈਂ ਫੜਾਈ ਸੀ, ਬਸ ਕਿੱਥੇ ਰੱਖੀ ਪਤਾ ਨਹੀਂ ਕਿੱਥੇ ਰੱਖ ਦਿੱਤੀ ਆ। ਆਹ ਰੱਖੀ, ਇਹਨੂੰ ਹੀ ਲੱਭਣ ਦਿਆ ਕਰੀਮ ਦੀ ਡੱਬੀ, ਇਹਦੇ ਨਾਲ ਖੇਡੀ ਜਾਂਦਾ। ਸੋ ਵੈਸੇ ਹੁਣ ਇਹਦਾ ਸੌਣ ਦਾ ਟਾਈਮ ਹੋ ਗਿਆ, ਹੁਣ ਮੈਂ ਇਹਨੂੰ ਸੁਲਾ ਦੇਵਾਂ ਤੇ ਇਸ ਵਲੋਗ ਨੂੰ ਮੈਂ ਇੱਥੇ ਹੀ ਐਂਡ ਕਰਦੀ ਹਾਂ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਐਂਡ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਆ ਇੱਕ ਨਵੇਂ ਵਲੋਗ ਦੇ ਨਾਲ, ਹੁਣ ਦੇ ਲਈ ਇੰਨਾ ਹੀ। Thank you for watching, thank you so much for watching, bye.